ਓਏ ਹਾਂ ਵੀ ਮਜੀਠੀਏ ਮੇਰੇ ਸਾਲਿਆ, ਕਾਹਦੇ ਕਾਗਜ਼ ਚੱਕੀ ਫਿਰਦਾ? ਕਿਤੇ ਸਾਲਿਆ ਰਹਿੰਦੀ ਖੂੰਹਦੀ ਜ਼ਮੀਨ ਤਾਂ ਨਹੀਂ ਆਪਣੀ ਭੜਕਾ ਆਇਆ ਕਿਸੇ ਪੰਡਤ ਨੂੰ, ਹੈਂ, ਹੋਰ ਵੇਚਤੀ ਹੋਵੇ। ਉਹ ਨਾ ਨਾ ਯਾਰ ਜੀਜੂ, ਮੈਂ ਤਾਂ ਹੋਰ ਜ਼ਮੀਨ ਨਵੀਂ ਲੈ ਲਈ, ਇੱਕ ਪਲਾਟ ਲੈ ਕੇ ਆਇਆ ਵਾਂ। ਉਹਦੇ ਪੇਪਰ ਤਾਂ ਤੁਹਾਡੇ ਸਾਈਨ ਕਰਾਉਣੇ ਸੀਗੇ ਬਈ, ਜੀਜੂ ਦੇ ਨਾਂ ਹੀ ਲਵਾ ਦੇਣੀ ਆ ਤਾਂ ਇਹ। ਆਪ ਤਾਂ ਪਤਾ ਨਹੀਂ ਕਦੋਂ ਮਾਰ ਖੱਪ ਜਾਣਾ, ਜੀਜੂ ਤਾਂ ਜ਼ਮੀਨ ਨਾਲ ਵੀ ਲੈ ਜੂ। ਨਾ ਜੀਜੂ ਦਾ ਕਿਹੜਾ ਧਰਮਰਾਜ ਸਹੁਰਾ ਲੱਗਦਾ ਵਾ, ਹੈਂ, ਵੀ ਨਾਲ ਲਿਜਾਣ ਦੇ ਦੂਗਾ। ਤੂੰ ਵੀ ਹੋਰ ਹੀ ਗੱਲਾਂ ਕਰਦਾ ਮੇਰੇ ਸਾਲਿਆ, ਤੇਰਾ ਚਮਚਾ ਚਮਚਾ ਲੱਗਿਆ ਲੱਗਦਾ ਮੈਨੂੰ। ਤੂੰ ਖੁਰਾਕ ਖਾਧੀ ਲੱਗਦੀ ਆ ਕੋਈ ਮੈਨੂੰ, ਤਾਂ ਹੀ ਤੇਰੇ ਬੋਲਣ 'ਚ ਉੱਚਾ ਨੀਵਾਂ ਹੋ ਗਿਆ ਅੱਜ, ਔਖਾ ਤੇਰਾ ਮੈਨੂੰ। ਉਹ ਨਾ ਜੀਜੂ, ਬਸ ਹੁਣ ਤਾਂ ਖਾਣਾ ਪੀਣਾ ਛੱਡਤਾ, ਹੁਣ ਇੰਨੀ ਜ਼ਮੀਨ ਜੋੜਨੀ ਆ, ਇੰਨੀ ਜ਼ਮੀਨ ਜੋੜਨੀ ਆ ਨਾ, ਬਸ ਜੋੜ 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 ਕੇ ਆਪਾਂ ਸਾਰਾ ਬਸ ਲੈ ਲੈਣਾ ਸਾਰਾ ਇੰਡੀਆ ਹੱਥ 'ਚ। ਜੇ ਸਾਰਾ ਇੰਡੀਆ ਆਪਣੇ ਹੱਥ 'ਚ ਮੁੱਠੀ 'ਚ ਹੋਊਗਾ, ਫਿਰ ਕਿਹੜਾ ਬੈਣ ਦਾ ਯੱਕਾ ਬੋਲ ਕੇ ਦਿਖਾਵੇ, ਪਾਵਰ ਬਣਾ ਦੇਣੀ ਆ ਪੂਰੀ।